ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਜੀ ਐਂਡ ਬੀ GHORENAB ਵਿੱਚ ਤੁਹਾਡਾ ਸਵਾਗਤ ਹੈ ਵੀਰੇ। ਆਪਾਂ ਲੈ ਕੇ ਆਏ ਤੁਹਾਡੇ ਲਈ ਵੀਡੀਓ mb ਪਲੋਆਂ ਦੀ। ਤਕਰੀਬਨ ਵੀਰੇ ਤੁਹਾਨੂੰ ਪਤਾ ਹੀ ਹੈ, ਆਪਾਂ ਇੰਸਟਾ ਵਗੈਰਾ ਤੇ, YouTube ਤੇ, Facebook ਵਗੈਰਾ ਤੇ ਐਕਟਿਵ ਰਹਿੰਦੇ ਆ ਵੀਰੇ। ਆਪਾਂ ਵੀਡੀਓ ਪਾਉਂਦੇ ਰਹਿੰਦੇ ਆ mb ਪਲੋ, ਸੁਪਰ ਸੀਡਰ, ਹਰ ਇੱਕ ਆਈਟਮ ਆਪਣੇ ਕੋਲੇ ਹੁੰਦੀ ਹੈ। ਬਹੁਤ ਭਰਾਵਾਂ ਦੀਆਂ ਕਾਲਾਂ ਆਉਂਦੀਆਂ ਨੇ ਵੀਰੇ mb ਪਲੋਆਂ ਵਾਸਤੇ। ਪਹਿਲਾਂ ਵੀ ਆਪਣੇ ਕੋਲੇ ਬਹੁਤ ਸਟਾਕ ਆਇਆ ਵੀਰੇ, ਤਕਰੀਬਨ mb ਪਲੋ ਨਿਕਲ ਜਾਂਦੇ ਨੇ ਵੀਰੇ। ਇਸ ਵਾਰ ਥੋੜ੍ਹੀ ਜਿਹੀ ਖਿੱਚ ਜ਼ਿਆਦੇ ਹੈ। ਆਪਣੇ ਕੋਲੇ ਵੀਰੇ ਸਾਰੀਆਂ ਕੁਆਲਿਟੀਆਂ, ਜਿਵੇਂ ਸ਼ਕਤੀਮਾਨ, ਮਾਛੀਓ ਪਿਆ ਵੀਰੇ, ਫੀਲਡ ਕਿੰਗ ਵਗੈਰਾ ਦਾ, ਭੂਰ ਸੰਗਰੀਆ, ਸਾਰੇ mb ਪਲੋ ਨੇ ਵੀਰੇ। ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਦਿੰਦੇ ਆ ਰੇਟ ਵਾਈਜ਼। ਤੇ ਮਲਚਰ ਵੀ ਹੈਗੇ ਨੇ ਵੀਰੇ, ਰੂਟਾਵੀਟਰ, ਸੁਪਰ ਸੀਡਰ, ਜ਼ੀਰੋ ਡਰਿੱਲਾਂ, ਟਰਾਲੀਆਂ ਆਪਾਂ ਆਪ ਤਿਆਰ ਕਰਦੇ ਆ ਵੀਰੇ। ਕੰਪੈਨਾਂ ਵੀ ਖੜੀਆਂ ਨੇ, ਹਰ ਇੱਕ ਤਰ੍ਹਾਂ ਦੀ ਇੰਪਲੀਮੈਂਟ ਆਪਾਂ ਨੂੰ ਮਿਲ ਜੂਗਾ। ਤੇ ਆਓ ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਦਿੰਦੇ ਆ mb ਪਲੋ ਦੀ। ਦੋ ਬਾਟਮ ਵਾਲੇ ਤੋਂ ਕਰ ਦਈਏ ਸਟਾਰਟ। ਇਹ ਆ ਗਿਆ ਵੀਰੇ ਦੋ ਬਾਟਮ ਵਾਲਾ, ਘੱਟੋ ਘੱਟ ਰੇਟ ਵਾਲਾ ਵੀਰੇ। ਜੇ ਭਰਾ ਕਿਸੇ ਨੇ ਲੈ ਕੇ ਜਾਣਾ, ਕੁੱਲ ਆਪਾਂ ਛੱਤੀ ਹਜ਼ਾਰ ਰੁਪਏ ਦਾ ਦੇ ਦਾਂਗੇ ਤੁਹਾਨੂੰ ਇਹ, ਬਿਨਾਂ ਜੈਕ ਤੋਂ ਹੈ, ਜੈਕ ਐਕਸਟਰਾ ਲੱਗੂਗਾ ਵੀਰੇ। ਉਹ ਅੱਗੇ ਆ ਗਿਆ ਜੈਕ ਵਾਲਾ ਫੀਲਡ ਕਿੰਗ ਦਾ ਦੋ ਬਾਟਮ ਵਾਲਾ ਵੀਰੇ, ਰਿਵਰਸੀਬਲ ਪਲੋ ਹੈ, ਜਮਾ ਨਵਾਂ ਅਨਯੂਜ, ਕੁੱਲ ਆਪਾਂ ਨੂੰ ਸੱਤਰ ਹਜ਼ਾਰ ਦਾ, ਜਮਾ ਨਵਾਂ ਪੀਸ, ਪੂਰੀ ਵੱਡੀ ਹਾਈਟ 'ਚ। ਤੇ ਉਦੋਂ ਬਾਅਦ ਆ ਗਿਆ ਜੀ lemken ਦਾ। lemken ਦਾ ਤੁਹਾਨੂੰ ਹਰ ਇੱਕ ਬਾਈ ਨੂੰ ਪਤਾ ਹੈ ਪਿਆ ਬਾਹਰ ਸੀ ਪੀਸ, ਚਲਾਈ 'ਚ ਨਹੀਂ ਆਇਆ ਵੀਰੇ। ਆ ਦਿਖਾ ਦੇ, ਇਧਰੋਂ ਆਇਓ, ਇੱਧਰ ਦੀ ਆ ਜਾ ਵੀਰੇ, ਜਮਾ ਛੁਰੀ ਦਿਖਾ ਦੇ, ਛੁਰੀ ਤੋਂ ਵੀ ਕਲਰ ਨਹੀਂ ਉਤਰਿਆ ਜਿਹੜੀ ਮਿੱਟੀ 'ਚ ਚੱਲਦੀ ਹੈ। ਦੇਖੋ, ਦੇਖਣ 'ਚ ਜ਼ਰੂਰ ਵੀਰੇ ਪੁਰਾਣਾ ਲੱਗਦਾ, ਛੁਰੀ ਤੋਂ ਵੀ ਕਲਰ ਨਹੀਂ ਉਤਰਿਆ, ਕਿਸੇ ਤੋਂ ਵੀ ਨਹੀਂ ਉਤਰਿਆ, ਚਲਾਈ 'ਚ ਨਹੀਂ ਆਇਆ ਹੋਇਆ ਪੀਸ ਵੀਰੇ ਜਮਾ ਵੀ। ਤੇ ਕੁੱਲ ਆਪਾਂ ਨੂੰ ਇਹ ਪੈ ਜਾਊਗਾ ਇੱਕ ਲੱਖ ਪਚਾਨਵੇਂ ਹਜ਼ਾਰ ਦਾ ਪੀਸ ਪਊਗਾ ਵੀਰੇ। ਕੁਆਲਿਟੀ ਹਰ ਇੱਕ ਬਾਈ ਨੂੰ ਪਤਾ ਹੈ lemken ਦੀ, lemken ਸਪੈਸ਼ਲ ਡਿਮਾਂਡ ਤੇ ਲਿਆਂਦਾ ਗਿਆ ਵੀਰੇ। ਤਿੰਨ ਬਾਟਮ ਵਾਲਾ। ਹਾਂ, ਖੋਲ ਕੇ ਦੇਖ, ਦੋ ਧਰੇ ਪਏ ਨੇ, ਦੋ ਵਾਲਾ ਚੱਲ ਰਿਹਾ, ਜੇ ਤਿੰਨ ਲਾਉਣੇ ਨੇ ਤਿੰਨ ਲੱਗ ਜਾਣਗੇ। ਬਿਲਕੁਲ ਟੌਪ ਕੁਆਲਿਟੀ ਹੈ ਵੀਰੇ, ਅਨਯੂਜ ਵਰਗਾ ਪੀਸ ਹੈ। ਜੇ ਕਿਸੇ ਭਰਾ ਨੇ ਲੈਣਾ ਇੱਕ ਪਚਾਨਵੇਂ ਦਾ। ਆ ਜਾਓ ਵੀਰੇ ਅੱਗੇ। ਉਦੋਂ ਬਾਅਦ ਆ ਗਿਆ ਵੀਰੇ ਲੂਮੀਆ ਦਾ। ਇਹ ਵੀ ਪੂਰੀ ਉੱਚੀ ਹਾਈਟ 'ਚ ਹੈ ਵੀਰੇ, ਸੇਮ lemken ਦੀ ਕਾਪੀ ਹੈ ਵੀਰੇ। ਪੱਤੀਆਂ ਪੁੱਤੀਆਂ ਜਮਾ ਸੇਮ ਉਸੇ ਹੀ ਤਰ੍ਹਾਂ ਬਣਿਆ ਹੋਇਆ ਹੈ। ਕੋਲੋਂ ਦਿਖਾ ਦਿਆ ਕਰ ਭਰਾ। ਤੇ ਇਹ ਆਪਾਂ ਨੂੰ ਕੁੱਲ ਤੇ ਕੁੱਲ ਨੱਬੇ ਹਜ਼ਾਰ ਦਾ ਪਲਾਉ ਪੈ ਜਾਊਗਾ ਵੀਰੇ ਲੂਮੀਆ, ਕੁੱਲ ਨੱਬੇ ਦਾ। ਐ ਮੰਨ ਕੇ ਚੱਲੋ ਇੱਕ ਲੱਖ ਪੰਜ ਹਜ਼ਾਰ ਤੱਕ ਦਾ ਫਰਕ ਪੈ ਗਿਆ ਵੀਰੇ lemken ਨਾਲੋਂ। ਹਾਂ, ਬਾਕੀ ਤੁਸੀਂ ਆਪ ਸਿਆਣੇ ਹੋ, ਜਿਹੜੀ ਕੁਆਲਿਟੀ ਤੁਹਾਨੂੰ ਸਹੀ ਲੱਗਦੀ ਹੈ ਵੀਰੇ ਉਹ ਲਿਜਾ ਸਕਦੇ ਹੋ। ਕੁੱਲ ਨੱਬੇ ਦਾ, ਰਿਵਰਸੀਬਲ, ਚਲਾ ਕੇ ਚੈੱਕ ਕਰਕੇ ਵੀਰੇ, ਜਮਾ ਤਸੱਲੀ ਕਰਕੇ। ਉਦੋਂ ਅੱਗੇ ਆ ਗਿਆ ਵੀਰੇ ਦੀਪ ਸਟਾਰ। ਇਹ ਪੀਸ ਵੀਰੇ, ਇਹ ਵੀ ਜਮਾ ਸੇਮ ਕਾਪੀ ਹੈ। ਦੇਖੋ, ਆਪਾਂ ਹਰ ਇੱਕ ਨੂੰ ਐਂ ਕਹਿੰਦੇ ਆ, ਦੇਖੋ ਉਹ ਚੀਜ਼ ਦੇਖ ਕੇ ਦੇਖ ਲਓ, ਸੇਮ ਬਣੀ ਹੋਈਆਂ ਨੇ ਵੀਰੇ। ਇਹ ਆਪਾਂ ਨੂੰ ਵੀਰੇ ਰੇਟ 'ਚ ਪੈ ਜਾਊਗਾ ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦਾ, ਜਮਾ ਨਵਾਂ ਪੀਸ ਜੀ, ਜਮਾ ਨਵਾਂ ਅਨਯੂਜ ਪੀਸ, ਜਮਾ ਟੌਪ ਕੁਆਲਿਟੀ ਬਣਿਆ ਹੋਇਆ ਪੀਸ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ। ਕੁੱਲ ਆਪਾਂ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਦਾ। ਅੱਗੇ ਆ ਜਾਓ ਭਰਾ, ਦਿਖਾ ਦਿਆ ਕਰ ਜਮਾ ਧਿਆਨ ਨਾਲ ਵੀਰੇ, ਜਮਾ ਨਵੇਂ ਪੀਸ ਨੇ ਜੀ ਇਹ। ਉਹ ਵੀ ਨਵਾਂ, ਇਹ ਵੀ ਨਵਾਂ। ਇਹ ਵੀ ਤਿੰਨ ਵਾਲਾ ਪੂਰੀ ਉੱਚੀ ਹਾਈਟ 'ਚ ਹੈ ਵੀਰੇ, ਦੇਖੋ ਸੇਮ ਹਾਈਟ ਹੈ lemken ਤੇ ਇਹਦੀ ਵੀਰੇ। ਕੁੱਲ ਇੱਕ ਲੱਖ ਪੰਦਰਾਂ ਹਜ਼ਾਰ ਦਾ ਇਹ ਪੀਸ ਪੈ ਜਾਊਗਾ। ਆ ਦਿਖਾ ਦੇ, ਇੱਕ ਲੱਖ ਪੰਦਰਾਂ ਹਜ਼ਾਰ ਦਾ ਇਹ ਪੈ ਜਾਊਗਾ ਵੀਰੇ। ਜਮਾ ਅਨਯੂਜ ਪੀਸ ਨੇ, ਆਪਣੀ ਅਨਯੂਜ ਦੀ ਜ਼ਿੰਮੇਵਾਰੀ ਹੋਊ, ਚੱਲਣ ਕਰਨ ਦੀ ਹੋਊ ਵੀਰੇ। ਚਲਾ ਕੇ ਜਮਾ ਤਸੱਲੀ ਕਰਕੇ ਤੁਸੀਂ ਲੈ ਕੇ ਜਾਇਓ। ਅੱਗੇ ਆ ਗਿਆ ਭੂਰ ਸੰਗਰੀਆ, ਇਹਨੂੰ ਟਾਇਰ ਲੱਗਿਆ ਹੋਇਆ ਵੀਰੇ, ਪੂਰ ਸੰਗਰੀਆ ਵੀਰੇ, ਟਾਇਰ ਲੱਗਿਆ, ਇਹ ਵੀ ਕੁਆਲਿਟੀ ਟੌਪ ਹੈ, ਦੱਸਣ ਦੀ ਲੋੜ ਨਹੀਂ ਭਰਾ, ਜਿਹੜੇ ਬਾਈ ਵਰਤ ਰਹੇ ਨੇ ਬਹੁਤ ਵਧੀਆ ਕੁਆਲਿਟੀ 'ਚ ਨੇ। ਇਹ ਇੱਕ ਲੱਖ ਆਪਾਂ ਨੂੰ ਪੱਚੀ ਹਜ਼ਾਰ ਦਾ ਪੈ ਜਾਊਗਾ, ਜਮਾ ਨਵਾਂ ਪੀਸ ਮੰਨ ਕੇ ਚੱਲੋ ਜੀ। ਆਹ ਦੇਖੋ ਸੱਬਲ ਦੇ ਹਜੇ ਮੂੰਹ ਹੀ ਨਿਕਲਿਆ ਹੈ ਵੀਰੇ, ਚਲਾਈ 'ਚ ਬਹੁਤ ਘੱਟ ਆਏ ਪੀਸ ਨੇ ਜੀ ਇਹ, ਕੁੱਲ ਇੱਕ ਲੱਖ ਪੱਚੀ ਹਜ਼ਾਰ 'ਚ। ਅੱਗੇ ਆ ਜਾਓ ਭਰਾ, ਅੱਗੇ ਆ ਗਿਆ ਜੀ ਇਹ ਆਪਣੇ ਕੋਲੇ, ਇਹ ਕੁਆਲਿਟੀ ਆ ਗਈ ਜੀ ਸ਼ੇਰ ਜੀ, ਤੇ ਹੈਗੇ ਸੱਬਲ ਵਾਲਾ ਭਰਾ, ਉਹਨਾਂ ਵਾਂਗ ਹੀ ਬਣਿਆ ਹੈ। ਦੇਖੋ ਤੁਸੀਂ ਦੇਖ ਸਕਦੇ ਹੋ ਜਮਾ ਪੂਰ ਸੰਗਰੀਆ ਵਾਂਗ ਹੀ ਹੈ, ਸੱਬਲ ਵਾਲਾ ਪੀਸ ਹੈ। ਇਹ ਆਪਾਂ ਨੂੰ ਇੱਕ ਲੱਖ ਦਸ ਹਜ਼ਾਰ ਦਾ ਜਮਾ ਨਵਾਂ ਪੀਸ ਪੈ ਜਾਊਗਾ। ਤੇ ਕੁਆਲਿਟੀ ਬਾਰੇ ਵੀਰੇ ਮੈਂ ਵੀ ਬਹੁਤਾ ਜਾਣੂ ਨਹੀਂ ਹੈਗਾ, ਹਾਂ ਕੁਆਲਿਟੀ ਦੇਖਣ 'ਚ ਆਪਾਂ ਨੂੰ ਟੌਪ ਲੱਗ ਰਹੀ ਹੈ, ਬਣਿਆ ਹੋਇਆ ਬਹੁਤ ਵਧੀਆ, ਕੋਈ ਉਹ ਨਹੀਂ ਪਲੋ 'ਚ ਐਡੇ ਕੋਈ ਬੈਰਿੰਗ ਸ਼ੈਰਿੰਗ ਨਹੀਂ ਹੁੰਦੇ ਵੀ ਕੋਈ ਆਪਾਂ ਨੂੰ ਐਂ ਲੱਗੇ ਵੀ ਕੱਲ੍ਹ ਨੂੰ ਦਿੱਕਤ ਆਊਗੀ, ਕੋਈ ਦਿੱਕਤ ਵਾਲਾ ਨਹੀਂ। ਹਾਂ ਲੋਹਾ ਪੂਰਾ ਹੈਵੀ ਲੱਗਿਆ ਹੋਇਆ। ਕੁੱਲ ਇੱਕ ਲੱਖ ਦਸ ਹਜ਼ਾਰ ਦਾ ਜਮਾ ਨਵਾਂ ਪੀਸ ਜੀ। ਅੱਗੇ ਆ ਗਈ ਜੀ ਕੁਆਲਿਟੀ, ਫੇਰ ਆ ਗਈ ਟੌਪ। ਇਹ ਆ ਗਿਆ ਆਪਣੇ ਕੋਲੇ maschio ਦਾ ਪੀਸ ਹੈ ਜੀ। maschio ਹਰ ਇੱਕ ਬਾਈ ਨੂੰ ਪਤਾ ਕੁਆਲਿਟੀ ਸਭ ਤੋਂ ਉੱਤੇ ਹੈ। maschio ਇਹ ਆਪਾਂ ਨੂੰ ਪੈ ਜਾਊਗਾ ਜੀ ਇੱਕ ਲੱਖ ਸੱਠ ਹਜ਼ਾਰ ਦਾ, ਜਮਾ ਨਵੇਂ ਵਰਗਾ ਪੀਸ ਹੈ ਜੀ, ਜਮਾ ਅਨਯੂਜ ਵਰਗਾ ਪੀਸ, ਕੁੱਲ ਇੱਕ ਸੱਠ ਦਾ, maschio ਦਾ ਟੌਪ ਕੁਆਲਿਟੀ ਥਰੀ ਬਾਟਮ ਪਲਾਓ ਜੀ। ਅੱਗੇ ਆ ਜਾਓ ਜੀ ਸ਼ਕਤੀਮਾਨ। ਸ਼ਕਤੀਮਾਨ ਆ ਗਿਆ ਵੀਰੇ, ਇਹਨੂੰ ਵੀ ਟਾਇਰ ਲੱਗਿਆ ਹੈ, ਜਮਾ ਟੌਪ ਕੁਆਲਿਟੀ ਹੈ ਵੀਰੇ। ਹਰ ਇੱਕ ਬਾਈ ਨੂੰ ਇਹਦਾ ਪਤਾ ਹੀ ਹੈ, ਇਹ ਚੀਜ਼ਾਂ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਵੀਰੇ, ਊਂ ਹੀ ਸਰਾਇਤੀ ਕਰੀ ਜਾਈਏ, ਪਰ ਇਹ ਹਰ ਇੱਕ ਬਾਈ ਨੂੰ ਪਤਾ ਵੀ ਕੁਆਲਿਟੀਆਂ ਕੀ ਨੇ। ਇਹ ਪੀਸ ਵੀ ਆਪਾਂ ਨੂੰ ਜਮਾ ਜਾਇਜ਼ ਪੈ ਜੂਗਾ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦਾ, maschio ਦਾ ਪਲਾਓ ਹੈ ਆਪਣਾ, ਸੌਰੀ ਸ਼ਕਤੀਮਾਨ ਦਾ ਵੀਰੇ, ਟਾਇਰ ਲੱਗਿਆ ਹੈ, ਟੌਪ ਕੁਆਲਿਟੀ ਹੈ, ਸਾਰਾ ਕੰਪਲੀਟ ਹੈ ਵੀਰੇ। ਇਹ ਤੋਂ ਬਾਅਦ ਵੀਰੇ ਪਲਾਓ ਸੀਗੇ ਆਪਣੇ ਕੋਲੇ ਮਲਚਰ, maschio mulcher ਪਿਆ ਵੀਰੇ, ਸ਼ਕਤੀਮਾਨ ਮਲਚਰ ਮਿਲ ਜੂਗਾ, lemken ਆਪਣਾ ਸੌਰੀ ਫੀਲਡ ਕਿੰਗ ਵਗੈਰਾ ਦੇ ਮਲਚਰ ਪਏ ਨੇ। ਕੋਈ ਆਪਾਂ ਰੀਪਰ ਲੈਣਾ ਵੀਰੇ, ਹਰ ਇੱਕ ਤਵਾਰ ਇੱਕ ਕੁਆਲਿਟੀ ਦਾ, ਜਿਵੇਂ ਚੰਨੀ ਵਗੈਰਾ, ਜਗਜੀਤ, ਨਿਊ ਵਿਸ਼ਵਕਰਮਾ, ਵਿਸ਼ਵਕਰਮਾ, ਜਿਹੜੀ ਵੀ ਕੁਆਲਿਟੀ ਦਾ ਤੁਹਾਡਾ ਮਨ ਕਰਦਾ ਰੀਪਰ ਆਪਣੇ ਕੋਲੇ ਮੌਕੇ 'ਤੇ ਹੈਗੇ ਨੇ। ਤੁਸੀਂ ਕਾਲ ਕਰਕੇ ਜਾਂ ਬਿਨਾਂ ਕਾਲ ਕਰੇ ਆ ਕੇ ਵਿਜ਼ਿਟ ਕਰ ਸਕਦੇ ਹੋ ਵੀਰੇ, ਦੇਖ ਸਕਦੇ ਹੋ ਤੁਸੀਂ। ਰਹੀ ਸੁਪਰ ਸੀਡਰਾਂ ਦੀ ਗੱਲ ਵੀਰੇ, ਸੱਤ ਤੋਂ ਦਸ ਫੁੱਟ ਤੱਕ ਦੇ ਸੁਪਰ ਸੀਡਰ ਆਪਣੇ ਕੋਲੇ ਮੌਕੇ 'ਤੇ ਹੁੰਦੇ ਨੇ ਜੀ, ਜਿਹੜੀ ਮਰਜ਼ੀ ਕੁਆਲਿਟੀ ਦਾ। ਕੋਸ਼ਿਸ਼ ਕਰਾਂਗੇ ਨੈਕਸਟ ਪਾਰਟ 'ਚ ਤੁਹਾਨੂੰ ਆਪਾਂ ਸੁਪਰ ਸੀਡਰਾਂ ਦੀ ਵੀਡੀਓ ਦਿਖਾਈਏ। ਸੁਪਰ ਸੀਡਰ ਆਪਣੇ ਕੋਲੇ ਮੰਨ ਕੇ ਚੱਲੋ ਸੱਠ ਕੁ ਹਜ਼ਾਰ ਤੋਂ ਸਟਾਰਟ ਹੋ ਗਏ ਦੋ ਢਾਈ ਲੱਖ ਤੱਕ ਦੇ। ਖਾਸ ਕਰ ਦਸ਼ਮੇਸ਼ ਮਲੇਰਕੋਟਲਾ ਦੀ ਆਪਣੇ ਕੋਲ ਏਜੰਸੀ ਹੈ ਜੀ। ਜੇ ਕਿਸੇ ਭਾਈ ਨੇ ਕੋਈ ਵੀ ਦਸ਼ਮੇਸ਼ ਮਲੇਰਕੋਟਲਾ ਦਾ ਇੰਪਲੀਮੈਂਟ ਲੈਣਾ, ਜ਼ਰੂਰ ਕੰਟੈਕਟ ਕਰੋ, ਜਾਇਜ਼ ਰੇਟ, ਟੌਪ ਕੁਆਲਿਟੀ ਭਰਾ। ਤੇ ਡਿਸਕਾਂ ਵਾਲੇ ਜਿੰਦਰੇ ਆਪਣੇ ਵੀਰੇ ਹਜੇ ਪਏ ਨੇ, ਉਹ ਤੁਹਾਨੂੰ ਕੱਢਣੇ ਨੇ ਵੀਰੇ। ਪੇਜ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬ ਆਪਣੇ ਨੂੰ, ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਦਸ ਬੰਦਿਆਂ ਤੱਕ ਵੀਰੇ। ਆਪਾਂ ਕੂਪਨ ਪਾਵਾਂਗੇ, ਤੁਹਾਨੂੰ ਹੀ ਦੇਣੇ ਨੇ ਜੀ ਉਹ ਉਹ ਉਹਨਾਂ ਦਾ ਆਪਾਂ ਕੋਈ ਮੁੱਲ ਨਹੀਂ ਰੱਖਿਆ ਹੈਗਾ, ਸਿਰਫ ਤੁਹਾਡੇ ਵਾਸਤੇ ਨੇ। ਜ਼ੀਰੋ ਡਰਿੱਲਾਂ ਮਿਲ ਜਾਣਗੀਆਂ, ਟਰਾਲੀਆਂ ਮਿਲ ਜਾਣਗੀਆਂ। ਬਹੁਤਾ ਸਮਾਂ ਤੁਹਾਡਾ ਨਹੀਂ ਲੈਂਦੇ ਭਰਾ, ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ ਦੋਸਤੋ।